26 ਜਨਵਰੀ ਨੂੰ 76ਵੇਂ ਗਣਤੰਤਰ ਦਿਹਾੜੇ ਮੌਕੇ ਤੇ ਪੰਜਾਬ ਦੀ ਝਾਕੀ ਸ਼ਾਮਲ ਹੋਵੇਗੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦਿੱਲੀ ਤੋਂ, ਜਿਹੜੀ ਝਾਕੀ ਸ਼ਾਮਲ ਹੋਣੀ ਆ ਔਰ ਇਹਦੇ ਵਿੱਚ ਇੱਕ ਬੇਹੱਦ ਵੱਡਾ ਸੁਮੇਲ ਹੈ। ਪੰਜਾਬ ਦੀ ਖੇਤਰੀ ਧਰਾਤਲ ਨੂੰ ਦਰਸਾਉਂਦੀ ਹੋਈ ਦੋ ਬਲਦਾਂ ਦੀ ਜੋੜੀ, ਇਸ ਤੋਂ ਬਾਅਦ ਪੰਜਾਬ ਦਾ ਕਲਚਰ ਭੰਗੜੇ ਦਾ ਪੇਸ਼ ਕਰਦੇ ਹੋਏ ਹੈਗਾ ਢੋਲ ਔਰ ਇਹਦੇ ਨਾਲ ਤੂੰਬੀ ਔਰ ਇਹਦੇ ਨਾਲ ਪਗੜੀ ਦੇ ਵਿੱਚ ਜਿਹੜਾ ਹੈਗਾ ਉਹ ਵੀ ਜਿਹੜਾ ਹੈਗਾ ਤੁਹਾਨੂੰ ਨਜ਼ਰ ਆਵੇਗੀ। ਇਸ ਤੋਂ ਇਲਾਵਾ ਪੰਜਾਬ ਦੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਜਾਂ ਸਾਡੇ ਪੰਜਾਬ ਦਾ ਲੇਡੀਜ਼ ਕਲਚਰ ਸੀ ਫੁਲਕਾਰੀ ਦਾ ਕੱਢਣਾ, ਜੋ ਫੁਲਕਾਰੀ ਕੱਢੀ ਜਾਂਦੀ ਸੀ ਵਿਆਹਾਂ ਸ਼ਾਦੀਆਂ ਦੇ ਵਿੱਚ, ਉਸ ਦਾ ਬਹੁਤ ਵੱਡਾ ਸੁਮੇਲ ਕੀਤਾ ਗਿਆ। ਔਰ ਇਸ ਤੋਂ ਇਲਾਵਾ ਬਾਬਾ ਫਰੀਦ ਜੀ ਦੀ ਤਸਵੀਰ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਹੈਗਾ ਅੱਗੇ ਜਿਹੜੇ ਹੈਗੇ ਨੇ ਬਾਬਾ ਫਰੀਦ ਜੀ ਜਿਹੜੇ ਹੈਗੇ ਨੇ ਸੂਫੀਆਨਾ ਜਿਹੜੀ ਹੈਗੇ ਆ ਉਹ ਸੂਫੀਆਨਾ ਤੌਰ ਤੇ ਪਹਿਲੇ ਕਵੀ ਹੋਏ ਨੇ, ਉਹਨਾਂ ਨੂੰ ਵੀ ਇੱਥੇ ਪੇਸ਼ ਕੀਤਾ ਗਿਆ। ਸਾਰੇ ਰੰਗ ਪੇਸ਼ ਕੀਤੇ ਗਏ ਨੇ। ਰਣਦੀਪ ਸਿੰਘ ਆਹਲੂਵਾਲੀਆ ਮੇਰੇ ਨਾਲ ਨੇ। ਆਹਲੂਵਾਲੀਆ ਸਾਹਿਬ, ਬੜਾ ਕੁਝ ਜਿਹੜਾ ਹੈਗਾ ਅਸੀਂ ਦੇਖ ਰਹੇ ਹਾਂ ਔਰ ਬਹੁਤ ਵੱਡਾ ਸੁਮੇਲ ਜਿਹੜਾ ਹੈਗਾ ਪੂਰੇ ਇਸ ਵਾਰ ਸਾਨੂੰ ਪੰਜਾਬ ਦੀ ਜਦੋਂ ਗਣਤੰਤਰ ਪਰੇਡ ਹੋਵੇਗੀ ਉਹਦੇ ਵਿੱਚ ਪੰਜਾਬ ਦੀ ਝਾਕੀ ਵਿੱਚ ਵੇਖਣ ਨੂੰ ਮਿਲੇਗਾ।
ਆਪ ਸਵਾਰੈ ਮੈਂ ਮਿਲੇ, ਮੈਂ ਮਿਲੇ ਹਾਂ ਸੁਖ ਹੋਈ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਇਹ ਝਾਕੀ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਨੂੰ ਸਮਰਪਿਤ ਹੈ। ਬਾਬਾ ਸ਼ੇਖ ਫਰੀਦ ਜੀ ਪੰਜਾਬੀ ਦੇ ਪਹਿਲੇ ਕਵੀ, ਜਿਨ੍ਹਾਂ ਦੀ ਅੱਜ ਪੰਜਾਬੀ ਭਾਸ਼ਾ, ਪੰਜਾਬੀ ਸਾਹਿਤ ਦੁਨੀਆ ਭਰ ਵਿੱਚ ਜਾਣਿਆ ਜਾਂਦਾ ਹੈ। ਇਸ ਝਾਕੀ ਦੇ ਵਿੱਚ ਅਸੀਂ ਪੰਜਾਬ ਦੇ ਵੱਖ-ਵੱਖ ਰੰਗ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਟਰੈਕਟਰ ਪਾਰਟ ਦੇ ਉੱਪਰ ਦੋ ਬਲਦਾਂ ਦੀ ਜੋੜੀ, ਉਹ ਬੇਸਿਕਲੀ ਉਸ ਵਿੱਚ ਇੱਕ ਇਨਲੇ ਆਰਟ ਦਿਖਾਇਆ ਗਿਆ ਹੈ, ਜੋ ਨਿਵੇਕਲਾ ਪੰਜਾਬ ਦਾ ਲੱਕੜ ਦੇ ਵਿੱਚ ਪਲਾਸਟਿਕ ਦਾਣੇ ਨਾਲ ਭਰਿਆ ਜਾਂਦਾ, ਇਨਲੇ ਆਰਟ ਕਹਿੰਦੇ ਆ, ਹੁਸ਼ਿਆਰਪੁਰ ਵਿੱਚ ਜ਼ਿਆਦਾ ਮਸ਼ਹੂਰ ਹੈ। ਇਹ ਤਕਰੀਬਨ 350 400 ਸਾਲ ਪੁਰਾਣਾ ਆਰਟ ਹੈ। ਬਲਦਾਂ ਦੀ ਜੋੜੀ ਹਲ ਜੋਗ ਇਸ ਗੱਲ ਦੀ ਪ੍ਰਤੀਕ ਹੈ ਕਿ ਪੰਜਾਬ ਦੇ ਮਿਹਨਤਕਸ਼ ਕਿਸਾਨਾਂ ਨੇ ਦੇਸ਼ ਨੂੰ ਅਨਾਜ ਦੇ ਖੇਤਰ ਵਿੱਚ ਸਵੈ ਨਿਰਭਰ ਬਣਾਇਆ ਹੈ। ਟਰੈਕਟਰ ਪਾਰਟ ਦੇ ਹੇਠਲੇ ਪਾਸੇ ਤੁਸੀਂ ਦੇਖੋਗੇ ਸਾਡੀਆਂ ਮਾਵਾਂ ਦਾਦੀਆਂ ਵੱਲੋਂ ਬੁਣੀਆਂ ਜਾਂਦੀਆਂ ਦਰੀਆਂ, ਉਹਨਾਂ ਦੇ ਵੱਖਰੇ ਪੁਰਾਣੇ ਘੁੱਗੀਆਂ ਗਿਟਾਰਾਂ ਵਾਲੇ ਅਸੀਂ ਡਿਜ਼ਾਈਨ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸੇ ਤਰ੍ਹਾਂ ਜੋ ਟਰੋਲੀ ਪਾਰਟ ਹੈ, ਉਹਦੇ ਆਰੰਭ ਵਿੱਚ ਪੰਜਾਬ ਦੇ ਲੋਕ ਸੰਗੀਤ ਨੂੰ ਪੇਸ਼ ਕਰਨ ਲਈ ਇੱਕ ਪੁਰਾਤਨ ਗਵੱਈਏ ਦੇ ਰੂਪ ਨਾਲ ਪੁਰਾਣੇ ਸਾਡੇ ਫੋਕ ਸਾਜ਼ ਨੇ, ਜਿਹੜੇ ਸਾਡੇ ਲੋਕ ਸਾਜ਼ ਨੇ, ਪਿੱਛੇ ਇੱਕ ਨੌਜਵਾਨ ਲੜਕੀ ਫੁਲਕਾਰੀ ਕੱਢਦੀ, ਪੰਜਾਬ ਦੀ ਫੁਲਕਾਰੀ ਤੁਸੀਂ ਜਾਣਦੇ ਹੋ ਦੁਨੀਆ ਭਰ ਵਿੱਚ ਮਸ਼ਹੂਰ ਹੈ। ਉਸ ਦੇ ਨਾਲ ਨਾਲ ਉਸ ਤਿੰਨ ਚਾਰ ਤਰ੍ਹਾਂ ਦੇ ਫੁਲਕਾਰੀ ਦੇ ਅਲੱਗ-ਅਲੱਗ ਨਮੂਨੇ ਵੀ ਇਸ ਝਾਕੀ ਤੇ ਦਿਖਾਏ ਜਾਣੇ ਨੇ।
ਐਂਡ ਤੇ ਬਾਬਾ ਸ਼ੇਖ ਫਰੀਦ ਜੀ ਨੂੰ ਉਹਨਾਂ ਨੂੰ ਭਗਤੀ ਕਰਦੇ ਦਿਖਾਇਆ ਗਿਆ। ਤੇ ਬਾਬਾ ਸ਼ੇਖ ਫਰੀਦ ਜੀ, ਜਿਵੇਂ ਮੈਂ ਤੁਹਾਨੂੰ ਦੱਸ ਚੁੱਕਾ ਹਾਂ, ਬਾਬਾ ਸ਼ੇਖ ਫਰੀਦ ਜੀ ਜਿਨ੍ਹਾਂ ਦੀ ਬਦੌਲਤ ਅੱਜ ਪੰਜਾਬੀ ਪੰਜਾਬੀ ਸਾਹਿਤ ਹੈ, ਦੁਨੀਆ ਵਿੱਚ ਪੰਜਾਬੀ ਨੂੰ ਜਾਣਿਆ ਜਾਂਦਾ ਹੈ।
ਬਹੁਤ ਵੱਡਾ ਕਨਸੈਪਟ ਆ ਜਿਹੜਾ ਪੂਰੇ ਪੰਜਾਬ ਨੂੰ ਇੱਕ ਝਾਕੀ ਦੇ ਵਿੱਚ ਪੇਸ਼ ਕਰੇਗਾ ਜੀ। ਕਨਸੈਪਟ ਦੇ ਵਿੱਚ ਮਿਹਨਤ ਕਿੰਨੀ ਰਹੀ?
ਦੇਖੋ ਜੀ, ਮਿਹਨਤ ਤਾਂ ਕੋਈ ਵੀ ਕੰਮ ਕਰਨ ਲਈ ਜਦੋਂ ਤੁਸੀਂ ਨੈਸ਼ਨਲ ਸੀਨ ਤੇ ਆਉਣਾ ਹੁੰਦਾ ਹੈ, ਮਿਹਨਤ ਤਾਂ ਹੋਣੀ ਹੈ। ਪਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇਸ ਝਾਕੀ ਨੂੰ ਇਸ ਪੱਧਰ ਤੱਕ ਲਿਆਉਣ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਨੇ ਬੜੀ ਨਿੱਜੀ ਦਿਲਚਸਪੀ ਲਈ, ਸਰ ਭਗਵੰਤ ਸਿੰਘ ਮਾਨ ਨੇ। ਉਹਨਾਂ ਨੇ ਬਹੁਤ ਬਰੀਕੀ ਨਾਲ ਇਹਨੂੰ ਦੇਖ ਕੇ ਸਾਨੂੰ ਸਮੇਂ-ਸਮੇਂ ਤੇ ਗਾਈਡ ਕੀਤਾ, ਜਿਸ ਦੀ ਬਦੌਲਤ ਸਾਨੂੰ ਲੱਗਦਾ ਹੈ ਕਿ ਅਸੀਂ ਜੋ ਸਾਡੇ ਮੁੱਖ ਮੰਤਰੀ ਸਾਹਿਬ ਚਾਹੁੰਦੇ ਸੀ, ਸ਼ਾਇਦ ਅਸੀਂ ਉਹਦੇ ਕਰੀਬ ਪਹੁੰਚ ਚੁੱਕੇ ਹਾਂ। ਬਾਕੀ ਹੁਣ ਗੁਣੀ ਲੋਕਾਂ ਨੇ ਦੇਖਣਾ ਹੈ ਕਿ ਅਸੀਂ ਕਿੰਨੀ ਕੁ ਮਿਹਨਤ ਕੀਤੀ ਹੈ, ਕਿੰਨੇ ਕੁ ਸਫਲ ਹਾਂ ਜਾਂ ਸਾਨੂੰ ਕਿੰਨੀ ਹੋਰ ਮਿਹਨਤ ਦੀ ਲੋੜ।
ਇੱਕ ਝਾਕੀ ਦੇ ਵਿੱਚ ਪੂਰਾ ਪੰਜਾਬ, ਪੰਜਾਬ ਦਾ ਕਲਚਰ, ਪੰਜਾਬ ਦੀ ਹਿਸਟਰੀ ਜਿਹੜੀ ਹੈਗੀ ਆ, ਉਹ ਪੂਰੀ ਦੀ ਪੂਰੀ ਜਿਹੜੀ ਹੈਗੀ ਇਸ ਦੇ ਵਿੱਚ ਸੁਮੇਲ ਆ ਜੀ। ਬਹੁਤ ਵੱਡੀ ਗੱਲ ਹੈ ਕਿ ਪੰਜਾਬ ਨੂੰ ਐਗਰੀਕਲਚਰ ਸੂਬਾ ਜਿਹੜਾ ਅਸੀਂ ਮੰਨਦੇ ਆ ਅੰਨਦਾਤੇ ਤੌਰ ਤੇ, ਉਹ ਵੀ ਪੇਸ਼ ਕੀਤਾ ਗਿਆ। ਸੂਫੀਅਨ ਤੌਰ ਤੇ ਪੰਜਾਬ ਨੂੰ ਜਾਣਿਆ ਜਾਂਦਾ, ਸੂਫੀਅਨ ਵੀ ਇਸ ਦੇ ਵਿੱਚ ਨਜ਼ਰ ਆਵੇਗਾ, ਪੰਜਾਬ ਦਾ ਕਲਚਰ ਵੀ ਨਜ਼ਰ ਆਵੇਗਾ ਜੀ।
ਦੇਖੋ, ਜਦੋਂ ਕਰਤੱਵ ਪਥ ਤੋਂ ਝਾਕੀਆਂ ਨਿਕਲਦੀਆਂ ਹਨ, ਲਗਭਗ 50 ਮਿੰਟ 50 ਸੈਕਿੰਡ ਦਾ ਸਮਾਂ ਮਿਲਦਾ ਹੈ, ਪਰ ਇਹ ਜਿਹੜੇ 50 ਸੈਕਿੰਡ ਨੇ, ਇਸ ਨੂੰ ਕੁੱਲ ਦੁਨੀਆ ਦੇਖਦੀ ਹੈ ਤੇ ਆਪਣੇ ਸਟੇਟ ਨੂੰ, ਆਪਣੇ ਕਲਚਰ ਨੂੰ ਪੇਸ਼ ਕਰਨ ਲਈ ਇਸ ਤੋਂ ਵਧੀਆ ਮੰਚ ਕੋਈ ਨਹੀਂ ਹੈ। ਤੇ ਸਾਡੀ ਨਿਮਾਣਾ ਯਤਨ ਹੈ ਕਿ ਅਸੀਂ ਆਪਣੇ ਪੰਜਾਬ ਦੇ ਵੱਖ-ਵੱਖ ਰੰਗ ਦਿਖਾ ਸਕੀਏ।
ਸਰ, ਬਹੁਤ ਬਹੁਤ ਧੰਨਵਾਦ। ਤਾਂ ਅਸੀਂ ਦੁਬਾਰਾ ਦੱਸ ਦਈਏ, ਇਹ ਪੰਜਾਬ ਦੀ ਝਾਕੀ 76ਵੇਂ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਸ਼ਾਮਲ ਹੋਵੇਗੀ। ਉੱਪਰ ਬਲਦਾਂ ਦੀ ਜੋੜੀ ਪੰਜਾਬ ਦੇ ਖੇਤੀਬਾੜੀ ਨੂੰ ਪੇਸ਼ ਕਰਦੀ ਹੋਈ, ਪੰਜਾਬ ਦੇ ਅੰਨਦਾਤੇ ਨੂੰ ਪੇਸ਼ ਕਰਦੀ ਹੋਈ, ਪੰਜਾਬ ਦੇ ਸੰਘਰਸ਼ ਨੂੰ ਪੇਸ਼ ਕਰਦੀ ਹੋਈ, ਪੰਜਾਬ ਦੇ ਉਸ ਮਹਾਨ ਵਿਰਾਸਤ ਨੂੰ ਪੇਸ਼ ਕਰਦੀ ਹੈ ਕਿ ਜਿਸ ਦੇ ਨਾਮ ਨਾਲ ਪੰਜਾਬ ਨੂੰ ਅੰਨਦਾਤਾ ਸ਼ਬਦ ਮਿਲਿਆ, ਪੰਜਾਬ ਦੇ ਕਿਸਾਨਾਂ ਨੂੰ ਦੁਨੀਆ ਭਰ ਦੇ ਵਿੱਚ ਜਾਣਿਆ ਜਾਂਦਾ। ਬਲਦਾਂ ਦੀ ਜੋੜੀ ਜਿਹੜੀ ਹੈਗੀ ਹੋਵੇਗੀ। ਇਸ ਦੇ ਨਾਲ ਬਲਦਾਂ ਦੀ ਜੋੜੀ ਜਦੋਂ ਹੋਵੇਗੀ, ਇਹਦੇ ਨਾਲ ਕਨਸੈਪਟ ਅੱਗੇ ਕੀ ਹੈਗਾ? ਪੰਜਾਬ ਦੀਆਂ ਫੁਲਕਾਰੀਆਂ, ਪੰਜਾਬ ਦੇ ਜਿਹੜੀਆਂ ਦਰੀਆਂ ਫੁਲਕਾਰੀਆਂ ਦੇ ਰੂਪ ਦੇ ਵਿੱਚ ਉਹਨਾਂ ਦੇ ਡਿਜ਼ਾਈਨ ਜਿਹੜੇ ਹੈਗੇ ਨੇ, ਦੁਨੀਆ ਭਰ ਦੇ ਵਿੱਚ ਉਹ ਲਿਆਂਦੇ ਜਾਣ, ਦੁਨੀਆ ਭਰ ਦਾ ਧਿਆਨ ਖਿੱਚਣ, ਇਹ ਡਿਜ਼ਾਈਨ ਜਿਹੜੇ ਹੈਗੇ ਨੇ ਉਹ ਕੀਤੇ ਗਏ ਨੇ। ਤੁਹਾਨੂੰ ਪਹਿਲੀਆਂ ਤਸਵੀਰਾਂ ਅਸੀਂ ਦਿੱਲੀ ਤੋਂ ਦਿਖਾ ਰਹੇ ਹਾਂ, ਜਿਹੜਾ ਪੇਸ਼ ਹੋਣ ਜਾ ਰਹੀ ਆ, ਪੰਜਾਬ ਦੀ ਝਾਕੀ ਪੇਸ਼ ਹੋਣ ਜਾ ਰਹੀ ਹੈ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣੇ ਆ ਪੰਜਾਬ ਦਾ ਕਲਚਰ। ਇਹ ਪੰਜਾਬ ਦਾ ਕਲਚਰ ਹੈ ਜੀ ਜਿਹੜਾ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ। ਥੋੜੀ ਜਿਹੀ ਸਾਈਡ ਦੇ ਦਿਓ ਜੀ। ਇਹ ਪੰਜਾਬ ਦਾ ਕਲਚਰ ਹੈਗਾ ਜਿਸ ਦੇ ਵਿੱਚ ਤੂੰਬੀ ਜਿਹੜੀ ਹੈਗੀ ਆ ਉਹ ਤੁਹਾਨੂੰ ਨਜ਼ਰ ਆਵੇਗੀ।
ਯਮਲੇ ਜੱਟ ਦੀ ਤੂੰਬੀ ਵਾਲਾ, ਜਦੋਂ ਅਸੀਂ ਯਮਲੇ ਜੱਟ ਨੂੰ ਯਾਦ ਕਰਦੇ ਹਾਂ, ਤੂੰਬੀ ਪੰਜਾਬ ਦੇ ਪੰਜਾਬੀਆਂ ਦੇ ਖਾਸ ਤੌਰ ਤੇ ਸੰਗੀਤ ਦੀ ਬਹੁਤ ਵੱਡੀ ਵਿਰਾਸਤ ਨੂੰ ਸਾਂਭਣ ਵਾਲੀ ਤੂੰਬੀ ਇੱਥੇ ਨਜ਼ਰ ਆਵੇਗੀ। ਇਸ ਤੋਂ ਇਲਾਵਾ ਢੋਲ, ਪੰਜਾਬੀ ਢੋਲ ਦੀ ਤਨੱਕੇ ਤੇ ਜਦੋਂ ਥਿੜਕਦੇ ਨੇ, ਭੰਗੜਾ ਜਦੋਂ ਪੈਂਦਾ ਤਾਂ ਪੰਜਾਬੀਆਂ ਦਾ ਇਹ ਵਾਲਾ ਹਰ ਇੱਕ ਦਾ ਧਿਆਨ ਖਿੱਚਿਆ ਜਾਂਦਾ। ਇਹ ਢੋਲ ਹੈਗਾ ਜੀ, ਇਹ ਢੋਲ ਤੁਹਾਨੂੰ ਨਗਾੜਾ ਔਰ ਢੋਲ ਜਿਹੜੇ ਆਉਣਗੇ ਨਾਲ। ਇਸ ਤੋਂ ਬਾਅਦ ਪੰਜਾਬੀਆਂ ਦੀ ਰੂਪ ਭੇਸ਼ਾ ਨੂੰ ਪੇਸ਼ ਕਰਦਾ ਹੋਇਆ ਸਿੱਖ ਨੌਜਵਾਨ ਜਿਹੜਾ ਹੈਗਾ ਨਜ਼ਰ ਆਵੇਗਾ। ਪੰਜਾਬ ਦੀ ਦਸਤਾਰ ਨਜ਼ਰ ਆਵੇਗੀ। ਇਸ ਦੇ ਵਿੱਚ ਪੰਜਾਬ ਦੀ ਦਸਤਾਰ ਨੂੰ ਪੇਸ਼ ਕੀਤਾ ਜਾਵੇਗਾ, ਕਿਉਂਕਿ ਦਸਤਾਰ ਬਿਨਾ ਪੰਜਾਬ ਅਧੂਰਾ, ਪੰਜਾਬੀ ਅਧੂਰੇ ਆ। ਔਰ ਬਹੁਤ ਵੱਡਾ ਕਨਸੈਪਟ ਜਿਹੜਾ ਹੈਗਾ ਇਹਦੇ ਪਿੱਛੇ ਜਿਹੜਾ ਵੇਖਣ ਨੂੰ ਮਿਲ ਰਿਹਾ। ਇਸ ਤੋਂ ਅੱਗੇ ਦੀ ਗੱਲ ਕਰਾਂਗੇ ਅਸੀਂ, ਕਨਸੈਪਟ ਦੇ ਤੌਰ ਤੇ ਕੀ ਕੁਝ ਹੋਰ ਪੇਸ਼ ਕੀਤਾ ਜਾਣਾ ਹੈਗਾ। ਫੁਲਕਾਰੀ, ਪੰਜਾਬ ਦੀਆਂ ਧੀਆਂ ਦਾ ਗਹਿਣਾ, ਪੰਜਾਬ ਦੀਆਂ ਔਰਤਾਂ ਦਾ ਸ਼ਿੰਗਾਰ ਫੁਲਕਾਰੀ ਇਹ ਤੇ ਵੀ ਤੁਹਾਨੂੰ ਨਜ਼ਰ ਆਵੇਗੀ। ਫੁਲਕਾਰੀ ਦਾ ਡਿਜ਼ਾਈਨ ਜਿਹੜਾ ਹੈਗਾ ਦੁਨੀਆ ਦਾ ਧਿਆਨ ਖਿੱਚੇ। ਪੰਜਾਬ ਦੀ ਨੌਜਵਾਨ ਧੀ ਆਪਣੇ ਹੁਨਰ ਨੂੰ ਪੇਸ਼ ਕਰਦੀ ਨਜ਼ਰ ਆਵੇਗੀ। ਸਿਰ ਦੇ ਉੱਪਰ ਫੁਲਕਾਰੀ ਰਵੇਗੀ। ਪੰਜਾਬ ਦੀ ਧੀ ਆਪਣੇ ਕਲਚਰ ਨੂੰ ਇਸ ਝਾਕੀ ਦੇ ਵਿੱਚ ਪੇਸ਼ ਕਰਦੀ ਹੋਈ ਨਜ਼ਰ ਆਵੇਗੀ। ਫੁਲਕਾਰੀ ਧੀਆਂ ਮਾਵਾਂ ਦਾ ਬਹੁਤ ਵੱਡਾ ਗਹਿਣਾ, ਉਹ ਜਿਹੜਾ ਹੈਗਾ ਇਸ ਝਾਕੀ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਔਰ ਸੂਫੀਆਂ ਦੇ ਸਭ ਤੋਂ ਵੱਡੇ ਔਰ ਸਭ ਤੋਂ ਪਹਿਲੇ ਕਵੀ ਬਾਬਾ ਫਰੀਦ ਜੀ, ਬਾਬਾ ਫਰੀਦ ਜੀ ਤੁਸੀਂ ਦੇਖੋਗੇ ਉਹ ਆਪਣੀ ਕਲਮ ਦੇ ਨਾਲ ਆਪਣੀ ਉਸ ਕਲਾ ਨੂੰ ਪੇਸ਼ ਕਰਦੇ ਨਜ਼ਰ ਆਉਣਗੇ। ਸੂਫੀਆਨਾ ਦੇ ਤੌਰ ਤੇ ਪੰਜਾਬ ਨੂੰ ਮੰਨਿਆ ਜਾਂਦਾ, ਸੂਫੀਆਨਾ ਕਾਵਿ ਦੇ ਤੌਰ ਤੇ ਪੰਜਾਬ ਨੂੰ ਦੁਨੀਆ ਭਰ ਦੇ ਵਿੱਚ ਜਾਣਿਆ ਜਾਂਦਾ। ਤਾਂ ਬਾਬਾ ਫਰੀਦ ਜੀ ਇੱਕ ਦਰਖਤ ਦੇ, ਬੋਹੜ ਦੇ ਦਰਖਤ ਦੇ ਥੱਲੇ ਬੈਠੇ ਹੋਏ ਮਗਨ ਨਜ਼ਰ ਆਉਣਗੇ, ਪਰਮਾਤਮਾ ਗੁਰੂ ਮਹਾਰਾਜ ਦੇ ਭਗਤੀ ਦੇ ਵਿੱਚ ਲੀਨ ਨਜ਼ਰ ਆਉਣਗੇ। ਤਾਂ ਚਾਰ ਵੱਡੇ ਕਨਸੈਪਟ ਪੰਜਾਬ ਦੇ, ਜਿਨ੍ਹਾਂ ਬਿਨਾਂ ਪੰਜਾਬ ਅਧੂਰਾ, ਖੇਤੀਬਾੜੀ ਲਈ ਅਧੂਰਾ, ਤਾਂ ਇਸ ਲਈ ਬਲਦਾਂ ਦੀ ਜੋੜੀ ਰੱਖੀ ਗਈ ਹੈ। ਉਹਨਾਂ ਦੇ ਨਾਲ ਬਲਦਾਂ ਤੋਂ ਖੇਤੀ ਕਰਨ ਵਾਲਾ ਜਿਹੜਾ ਹਲ ਹੈ, ਉਹ ਸਮੇਂ ਦਾ ਵਿਰਾਸਤੀ ਹਲ ਜਿਹੜਾ ਹੈਗਾ ਇੱਥੇ ਦਿਖਾਇਆ ਗਿਆ ਹੈ। ਟਰੈਕਟਰ ਟਰਾਲੀ ਦੇ ਵਿੱਚ ਹੋਵੇਗਾ ਟਰੈਕਟਰ, ਪੰਜਾਬੀਆਂ ਦਾ ਗੱਡਾ, ਇਹ ਥੱਲੇ ਟਰੈਕਟਰ ਰਹੇਗਾ।
ਔਰ ਉੱਪਰ ਗੱਡਾ ਰਹੇਗਾ, ਜਿਸ ਗੱਡੇ ਦੇ ਨਾਲ ਪੰਜਾਬੀਆਂ ਨੇ ਦੇਸ਼ ਨੂੰ ਅੰਨ ਪੂਰਤੀ ਕਰਾਈ, ਗ੍ਰੀਨ ਰੈਵੋਲੂਸ਼ਨ ਜਿਹੜਾ ਹੈਗਾ ਪੰਜਾਬ ਦੀ ਧਰਤੀ ਤੋਂ ਉੱਠਿਆ ਸੀ, ਉਹਦਾ ਇੱਥੇ ਜ਼ਿਕਰ ਹੋਵੇਗਾ। ਪੰਜਾਬ ਦਾ ਕਲਚਰ ਹੋਵੇਗਾ, ਪੰਜਾਬ ਦੀ ਫੁਲਕਾਰੀ, ਪੰਜਾਬ ਦੀਆਂ ਧੀਆਂ ਦਾ ਗਹਿਣਾ ਪੇਸ਼ ਹੋਵੇਗਾ, ਪੰਜਾਬ ਦਾ ਸੰਗੀਤ, ਪੰਜਾਬ ਦਾ ਕਾਵਿ, ਪੰਜਾਬ ਦਾ ਸੂਫੀਅਨ ਕਾਵਿ ਜਿਹੜਾ ਹੈਗਾ ਉਹ ਪੇਸ਼ ਹੋਵੇਗਾ ਬਾਬਾ ਫਰੀਦ ਜੀ ਦੇ ਜ਼ਰੀਏ ਔਰ ਬਾਬਾ ਫਰੀਦ ਜੀ ਦੀ ਲਿਖਤ ਨੂੰ ਦੁਨੀਆ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਸਾਰੇ ਕਨਸੈਪਟ ਜਿਹੜੇ ਹੈਗੇ ਨੇ ਇੱਕ ਝਾਕੀ ਦੇ ਵਿੱਚ, ਪੰਜਾਬ ਨੂੰ ਇੱਕ ਝਾਕੀ ਦੇ ਵਿੱਚ ਉਹ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਪੰਜਾਬ ਦਾ ਕਲਚਰ, ਪੰਜਾਬ ਦਾ ਐਗਰੀਕਲਚਰ, ਪੰਜਾਬ ਦਾ ਅੰਨਦਾਤਾ ਔਰ ਪੰਜਾਬ ਦਾ ਸੂਫੀਅਨ, ਪੰਜਾਬ ਦੀਆਂ ਧੀਆਂ ਦਾ ਗਹਿਣਾ ਫੁਲਕਾਰੀ, ਪੰਜਾਬ ਦਾ ਭੰਗੜੇ ਦੇ ਲਈ ਢੋਲ ਔਰ ਇਸ ਦੇ ਨਾਲ ਪਗੜੀ ਬੰਨਿਆ ਹੋਇਆ, ਦਸਤਾਰ ਸਜਾਇਆ ਹੋਇਆ ਨੌਜਵਾਨ, ਸਾਰੀ ਕਨਸੈਪਟ ਪੰਜਾਬ ਦਾ। ਜੇਕਰ ਪੰਜਾਬ ਨੂੰ 26 ਜਨਵਰੀ ਵਿੱਚ 50 ਸੈਕਿੰਡ ਦੇ ਵਿੱਚ ਪੂਰੇ ਪੰਜਾਬ ਨੂੰ ਦਿਖਾਉਣ ਦਾ, ਇਸ ਤੋਂ ਵੱਡੀ ਉਦਾਹਰਨ ਕੋਈ ਨਹੀਂ ਮਿਲ ਸਕਦੀ ਕਿ ਜਦੋਂ ਪੰਜਾਬ ਦੀ ਝਾਕੀ ਪੇਸ਼ ਕੀਤੀ ਜਾਵੇਗੀ ਗਣਤੰਤਰ ਦਿਹਾੜੇ ਮੌਕੇ, ਤਾਂ ਉੱਥੇ ਇਹ ਪੰਜਾਬ, ਪੂਰਾ ਪੰਜਾਬ ਇੱਕ ਝਾਕੀ ਦੇ ਵਿੱਚ ਤੁਹਾਨੂੰ ਨਜ਼ਰ ਆਵੇਗਾ। ਕੈਮਰਾਮੈਨ ਪਰਮਿੰਦਰ ਦੇ ਨਾਲ ਰਮਨਦੀਪ, unmute ਟੀਵੀ, ਦਿੱਲੀ।